ਰਾਜਾ ਹੀ ਹੈ, ਕੋਈ ਰੋਬਿਨ ਹੁੱਡ ਤਾਂ ਨਹੀਂ
ਰਾਜਾ ਹੀ ਆ, ਰਾਬਿਨ ਹੁੱਡ ਤਾਂ ਨਹੀਂ ਹੈਗਾ।
ਮੈਂ ਕਿਹਾ ਸਰ, ਬਿਲਕੁਲ ਸਾਰਾ ਕੁਝ ਤੁਸੀਂ ਫਾਈਲ ਦੇਖੋ ਕੰਪਲੀਟ ਕੀਤੀ ਹੈ ਬਿਲਕੁਲ।
ਹਾਂ,
ਜਿਹੜਾ ਦਲਿਤਾਂ ਦੀ ਇੱਜ਼ਤ ਲੁੱਟ ਕੇ ਕਿਧਰੇ ਜੰਗਲ ਦੇ ਵਿੱਚ ਜਾ ਕੇ ਲੁਕ ਬੈਠਿਆ।
ਬਈ ਦਲਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ 'ਚ, ਰਾਜਾ ਹੀ ਆ, ਰਾਬਿਨ ਹੁੱਡ ਤਾਂ ਨਹੀਂ ਹੈਗਾ।
ਨਹੀਂ ਸਰ, ਅਸੀਂ ਉਹ ਕਰ ਲੈਂਦੇ ਜੀ।
ਦੋਸਤੋ, ਇਹ ਸ਼ਬਦ, ਇਹ ਵਾਕ ਮੇਰੇ ਨਹੀਂ, ਬਲਕਿ ਇਹ ਸ਼ਬਦ ਨੇ ਐਸਸੀ ਤੇ ਐਸਟੀ ਕਮਿਸ਼ਨ ਪੰਜਾਬ ਦੇ ਜਿਹੜੇ ਚੇਅਰਮੈਨ ਜਸਵੀਰ ਸਿੰਘ ਗੜੀ ਉਹਨਾਂ ਦੇ ਨੇ। ਜਿਵੇਂ ਕਿ ਤੁਹਾਨੂੰ ਪਤਾ ਕਿ ਤਰਨਤਾਰਨ ਜਿਮਨੀ ਚੋਣ ਸਮਾਪਤ ਹੋਈ ਹੈ, ਵੋਟਾਂ ਪੈ ਗਈਆਂ ਨੇ, ਰਿਜ਼ਲਟ ਆਊਗਾ ਚੌਦਾਂ ਨੂੰ। ਪਰ ਇਸ ਚੋਣ ਪ੍ਰਚਾਰ ਦੇ ਦੌਰਾਨ ਬਹੁਤ ਕੁਝ ਹੋਇਆ ਜਿਹੜਾ ਚਰਚਾ ਦਾ ਵਿਸ਼ਾ ਰਿਹਾ, ਸੁਰਖੀਆਂ ਦਾ ਵਿਸ਼ਾ ਬਣਿਆ ਰਿਹਾ। ਇਹਦੇ ਵਿੱਚ ਸਭ ਤੋਂ ਇੱਕ ਵੱਡੀ ਘਟਨਾ ਇਹ ਸੀ ਕਿ ਕਾਂਗਰਸ ਦੇ ਪੰਜਾਬ ਪ੍ਰਧਾਨ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਰਾਜਾ ਵੜਿੰਗ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਸਾਬਕਾ ਕੇਂਦਰੀ ਮੰਤਰੀ ਮਰਹੂਮ ਬੂਟਾ ਸਿੰਘ ਬਾਰੇ ਜਿਸ ਤਰੀਕੇ ਦੇ ਨਾਲ ਗੱਲਬਾਤ ਕਹੀ ਗਈ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਰੰਗ ਰੂਪ ਨੂੰ ਲੈ ਕੇ ਆਪਣੇ ਭਾਸ਼ਣ ਦੇ ਵਿੱਚ ਕਮੈਂਟ ਕੀਤਾ ਗਿਆ ਸੀ, ਉਹਦਾ ਵਿਵਾਦ ਹਾਲੇ ਵੀ ਜਾਰੀ ਹੈ। ਵਿਵਾਦ ਇੰਨਾ ਉੱਠਿਆ ਕਿ ਕਪੂਰਥਲਾ ਜ਼ਿਲ੍ਹਾ ਪੁਲਿਸ ਨੂੰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਖਿਲਾਫ ਪਰਚਾ ਤੱਕ ਦਰਜ ਦਰਜ ਕਰਨਾ ਪਿਆ। ਹੁਣ ਉਸ ਪਰਚੇ ਤੇ ਕਾਰਵਾਈ ਕੀ ਹੋ ਰਹੀ ਹੈ, ਸਵਾਲ ਇਸ ਗੱਲ ਦਾ, ਤੇ ਇਸ ਗੱਲ ਨੂੰ ਨੋਟਿਸ ਕਰ ਰਿਹਾ ਐਸਸੀ ਕਮਿਸ਼ਨ ਪੰਜਾਬ ਤੇ ਉਹਨਾਂ ਦੇ ਜਿਹੜੇ ਚੇਅਰਮੈਨ ਨੇ ਜਸਬੀਰ ਸਿੰਘ ਗੜੀ। ਹੁਣ ਲੇਟੈਸਟ ਗੱਲ ਇਹ ਹੈ ਕਿ ਰਾਜਾ ਵੜਿੰਗ ਦੇ ਖਿਲਾਫ ਜਿਹੜਾ ਪਰਚਾ ਹੋਇਆ, ਪਿਛਲੇ ਦਿਨਾਂ ਦੇ ਦੌਰਾਨ ਪੁਲਿਸ ਨੇ ਹੁਣ ਤੱਕ ਕੀ ਕੀਤਾ, ਇਹਦੀ ਰਿਪੋਰਟ ਜਸਬੀਰ ਸਿੰਘ ਗੜੀ ਹੋਣਾ ਨੇ ਮੰਗੀ ਸੀ, ਤੇ ਜਿਸ ਨੂੰ ਲੈ ਕੇ ਆਏ ਕਪੂਰਥਲਾ ਦੇ ਡੀਐਸਪੀ ਹਰਗੁਰਬੀਰ ਸਿੰਘ। ਹਾਲਾਂਕਿ ਉਹ ਕਪੂਰਥਲਾ ਦੇ ਐਸਐਸਪੀ ਦੇ ਬਿਹਾਫ ਤੇ ਆਏ ਸੀ ਤੇ ਉਹਨਾਂ ਨੇ ਕਮਿਸ਼ਨ ਦੇ ਚੇਅਰਮੈਨ ਨੂੰ ਆਪਣੀ ਰਿਪੋਰਟ ਸੌਂਪੀ, ਦੱਸਿਆ ਕਿ ਹੁਣ ਤੱਕ ਪੁਲਿਸ ਨੇ ਇਸ ਮਾਮਲੇ 'ਚ ਕੀ ਕੁਝ ਕੀਤਾ। ਉਧਰੋਂ ਵੱਡਾ ਸਵਾਲ ਇਹ ਆਇਆ ਸੀ ਕਿ ਜੇਕਰ ਪੁਲਿਸ ਕਾਰਵਾਈ ਕਰ ਰਹੀ ਹੈ ਤਾਂ ਗ੍ਰਿਫਤਾਰੀ ਕਿਉਂ ਨਹੀਂ ਹੋਈ? ਤਾਂ ਉਹਦੇ ਉੱਤੇ ਡੀਐਸਪੀ ਸਾਹਿਬ ਸਵਾਲ ਜਵਾਬ ਜਿਹੜੇ ਜਵਾਬ ਦਿੰਦੇ ਨੇ, ਸਵਾਲ ਚੇਅਰਮੈਨ ਸਾਹਿਬ ਕਰਦੇ ਨੇ। ਉਹਨਾਂ ਨੇ ਇਸ ਪੂਰੀ ਜਿਹੜੀ ਮੁਲਾਕਾਤ ਸੀ, ਪੇਸ਼ੀ ਸੀ, ਇਹਦੀ ਵੀਡੀਓ ਵੀ ਜਿਹੜੀ ਆ ਜਸਵੀਰ ਸਿੰਘ ਗੜੀ ਹੋਰਾਂ ਨੇ ਆਪਣੇ ਸੋਸ਼ਲ ਮੀਡੀਆ ਪੇਜ ਉੱਤੇ ਪਾਈ ਹੈ। ਠੀਕ ਉਸੇ ਤਰੀਕੇ ਦੇ ਨਾਲ ਪਾਈ ਹੈ ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ ਅਰਸ਼ਦੀਪ ਸਿੰਘ ਖੜਿਆਲ ਨੇ, ਜਿਹੜੇ ਰਾਜਾ ਵੜਿੰਗ ਦੇ ਵਕੀਲ, ਉਹ ਪੇਸ਼ ਹੋਏ ਸੀ। ਉਹਨਾਂ ਨੇ ਸਮਾਂ ਮੰਗਿਆ ਸੀ ਕਿ ਕਮਿਸ਼ਨ ਦੇ ਕੋਲ ਪੇਸ਼ ਹੋਣ ਦੇ ਲਈ ਰਾਜਾ ਵੜਿੰਗ ਨੂੰ ਚੋਣਾਂ ਤੋਂ ਬਾਅਦ ਦੀ ਕੋਈ ਤਰੀਕ ਦੇ ਦਿੱਤੀ ਜਾਵੇ, ਕਿਉਂਕਿ ਬਤੌਰ ਪ੍ਰਧਾਨ ਉਹ ਚੋਣ ਪ੍ਰਚਾਰ ਦੇ ਵਿੱਚ ਬਿਜ਼ੀ ਨੇ।
ਰਾਜਾ ਵੜਿੰਗ ਜੀ ਤਰਨਤਾਰਨ ਬਾਈਪੋਲ ਤੋਂ ਬਾਅਦ ਅਪੀਅਰ ਹੋਣਗੇ। In detail, all the questions will be answered, all the queries, all the concerns will be addressed.
After the Tarn Taran bypoll.
Tarn Taran bypoll. ਜੀ।
ਖੈਰ, ਉਸ ਤੋਂ ਬਾਅਦ ਅੱਜ ਡੀਐਸਪੀ ਸਾਹਿਬ ਨੂੰ ਤਲਬ ਕੀਤਾ ਗਿਆ ਸੀਗਾ ਚੇਅਰਮੈਨ ਸਾਹਿਬ ਦੇ ਵੱਲੋਂ, ਤੇ ਇਹ ਪੂਰੀ ਗੱਲਬਾਤ ਕੀ ਹੋਈ ਹੁਣ ਤੱਕ ਬਹੁਤ ਸਾਰੇ ਲੋਕਾਂ ਨੇ ਇਹ ਸੁਣ ਲਈ ਹੋਣੀ ਆ, ਅਸੀਂ ਵੀ ਸੁਣੀ ਤੇ ਅਸੀਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸਲ ਦੇ ਵਿੱਚ ਇਹ ਗੱਲਬਾਤ ਹੈ ਕਿਸ ਤਰੀਕੇ ਦੀ ਸੀ। ਸੋ ਵੀਡੀਓ ਜਿਹੜੀ ਇਸ ਮੁਲਾਕਾਤ ਦੀ, ਇਸ ਇਸ ਪੇਸ਼ੀ ਦੀ ਆ, ਉਹ ਜਸਵੀਰ ਸਿੰਘ ਗੜੀ ਨੇ, ਮੈਂ ਫਿਰ ਦੱਸਦਾ ਕਿ ਆਪਣੇ ਸੋਸ਼ਲ ਮੀਡੀਆ ਹੈਂਡਲ ਜਾਂ ਪੇਜ ਦੇ ਉੱਤੇ ਪਾਈ ਹੋਈ ਹੈ। ਹੁਣ ਇਸ ਪੇਸ਼ੀ ਦੇ ਦੌਰਾਨ ਦੋ ਤਿੰਨ ਗੱਲਾਂ ਕਾਫੀ ਅਹਿਮ ਨੇ ਜਿਨ੍ਹਾਂ ਤੇ ਗੌਰ ਕੀਤਾ ਜਾਣਾ ਚਾਹੀਦਾ। ਗੜੀ ਸਾਹਿਬ ਪੁੱਛਦੇ ਨੇ ਡੀਐਸਪੀ ਸਾਹਿਬ ਨੂੰ ਕਿ ਬੰਦਾ ਲੱਭਿਆ ਕਿਉਂ ਨਹੀਂ, ਯਾਨੀ ਕਿ ਰਾਜਾ ਵੜਿੰਗ ਲੱਭੇ ਕਿਉਂ ਨਹੀਂ, ਜਦੋਂ ਕਿ ਅਸੀਂ ਰੋਜ਼ ਦੇਖਦੇ ਹਾਂ ਕਿ ਉਹ ਤਾਂ ਤਰਨ ਤਾਰਨ ਦੇ ਵਿੱਚ, ਕਦੇ ਅੰਮ੍ਰਿਤਸਰ ਦੇ ਵਿੱਚ ਚੋਣ ਪ੍ਰਚਾਰ ਕਰਦੇ ਸੀ। ਤਾਂ ਪੁਲਿਸ ਦੇ ਜਿਹੜੇ ਡੀਐਸਪੀ ਸਾਹਿਬ ਨੇ ਉਹ ਜਵਾਬ ਦਿੰਦੇ ਨੇ ਚੇਅਰਮੈਨ ਸਾਹਿਬ ਨੂੰ ਕਿ ਜੀ ਅਸੀਂ ਗਏ ਸੀ, ਸਾਨੂੰ ਪਤਾ ਲੱਗਿਆ ਸੀ ਕਿ ਵੜਿੰਗ ਸਾਹਿਬ ਤਰਨ ਤਾਰਨ ਨੇ, ਅਸੀਂ ਉੱਥੇ ਰੇਡ ਮਾਰੀ ਸੀ ਪਰ ਸਾਨੂੰ ਉੱਥੇ ਨਹੀਂ ਮਿਲੇ। ਤੇ ਉਸ ਤੋਂ ਬਾਅਦ ਗੜੀ ਸਾਹਿਬ ਆਪਣਾ ਫੋਨ ਕੱਢਦੇ ਨੇ ਤੇ ਉਹਦੇ 'ਚ ਦੱਸਦੇ ਨੇ ਕਿ ਆਹ ਦੇਖੋ, ਇੰਨੀ ਤਰੀਕ ਨੂੰ ਰਾਜਾ ਵੜਿੰਗ ਤਰਨ ਤਾਰਨ ਸੀਗੇ, ਇੰਨੀ ਤਰੀਕ ਨੂੰ ਦੂਸਰੇ ਪਾਸੇ ਸੀ।
Tarn Taran ਹੈ ਨਹੀਂ ਚੋਣ ਰੈਲੀ 'ਚ?
ਨਹੀਂ ਸਰ, ਤਰਨ ਤਰਨ ਤਾਰਨ ਸਰ ਉੱਥੇ ਇਹ ਜਾ ਕੇ ਦੇਖਿਆ ਸਰ, ਬਾਕੀ ਪਿੰਡ ਦਾ ਪਤਾ ਲੱਗ ਗਿਆ ਸੀ ਵੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਇਲੈਕਸ਼ਨ ਕੀਤਾ ਸਰ।
ਹਾਂ, ਫਿਰ
ਹਾਂਜੀ ਸਰ, ਜਲਦੀ ਸਰ ਅਸੀਂ ਕਰ ਲਾਂਗੇ ਸਰ, ਇਹਨੂੰ ਕੰਪਲੀਟ ਕਰ ਲਾਂਗੇ ਸਰ। ਜੀ ਸਰ, ਜੀ ਸਰ।
ਕੱਲ੍ਹ ਇਹ ਤਰਨ ਤਾਰਨ ਸੀ, ਫੇਸਬੁੱਕ ਤੇ ਪਾਏ ਆ।
ਸਰ ਕੱਲ੍ਹ ਚੈੱਕ ਕੀਤਾ ਸਰ ਪਰ
ਠੀਕ ਹੋ ਗਿਆ। ਫੇਰ ਆ ਜਾਓ ਜੀ, ਕੱਲ੍ਹ ਇਹ ਨਵਾਂ ਸ਼ਹਿਰ
ਸਰ ਸੋਰਸ ਲੱਗੇ ਸਾਡੇ ਸਰ ਹਾਂਜੀ, ਉਹ ਕਰ ਲਾਂਗੇ ਸਰ, ਅਸੀਂ ਕਰ ਲਾਂਗੇ।
ਪੋਸਟ ਪਈ ਹੋ ਆ, ਫੋਨ ਚੱਲਦਾ ਹੋਣਾ ਆ।
ਹੁਣ ਅੱਗੇ ਗੜੀ ਸਾਹਿਬ ਇਹ ਸਵਾਲ ਕਰਦੇ ਨੇ ਕਿ ਬਈ ਹੁਣ ਕੱਚ ਕਾਹਦੀ ਹੈ, ਦੇਰੀ ਕਾਹਦੀ ਹੈ? ਤਾਂ ਡੀਐਸਪੀ ਸਾਹਿਬ ਉੱਥੇ ਕਹਿੰਦੇ ਨੇ ਕਿ ਜਿਹੜੀ ਵੀਡੀਓ ਹੈ, ਜਿਹੜੀ ਭਾਸ਼ਣ ਵਾਲੀ ਵੀਡੀਓ ਹੈ, ਉਹ ਕਿਸੇ ਨੇ ਛੇੜਛਾੜ ਕਰਕੇ ਤਾਂ ਨਹੀਂ ਬਣਾਈ। ਹਾਲਾਂਕਿ ਨਹੀਂ ਬਣਾਈ, ਕਿਉਂਕਿ ਉਹ ਸਭ ਨੂੰ ਪਤਾ ਕਿ ਰਾਜਾ ਵੜਿੰਗ ਹੋਰਾਂ ਨੇ ਆਪਣੇ ਪੇਜ ਤੇ ਵੀ ਉਹ ਆਪਣਾ ਭਾਸ਼ਣ ਪਾਇਆ ਸੀ, ਜਿਸ ਕਰਕੇ ਵਿਵਾਦ ਇੰਨਾ ਵੱਧ ਗਿਆ ਸੀ, ਕਿਉਂਕਿ ਜਦੋਂ ਸਾਰੇ ਲੋਕਾਂ ਨੇ ਸੁਣੀ ਤਾਂ ਫਿਰ ਉਹ ਤੇ ਸਵਾਲ ਖੜੇ ਹੋ ਗਏ ਸੀਗੇ।
ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ ਰੰਗਰੇਟੇ ਗੁਰੂ ਕੇ ਬੇਟੇ।
ਤੇ ਪਰ ਪੁਲਿਸ ਦੀ ਜਿਹੜੀ ਕਾਰਵਾਈ ਹੁੰਦੀ ਹੈ, ਪੁਲਿਸ ਨੂੰ ਪੂਰੇ ਕਾਨੂੰਨ ਦੇ ਦਾਇਰੇ ਦੇ ਵਿੱਚੋਂ ਹੋ ਕੇ ਲੰਘਣਾ ਪੈਂਦਾ। ਸੋ ਕਾਨੂੰਨ ਦਾ ਦਾਇਰਾ ਕੀ ਕਹਿੰਦਾ ਕਿ ਜੇਕਰ ਇਸ ਤਰੀਕੇ ਦੇ ਨਾਲ ਕਿਸੇ ਦੀ ਵੀਡੀਓ ਦੇ ਉੱਤੇ ਪਰਚਾ ਦਰਜ ਹੋਇਆ, ਉਹਦੇ ਤੇ ਜਾਂਚ ਹੋ ਰਹੀ ਹੈ, ਤਾਂ ਫਿਰ ਉਹ ਪਹਿਲਾ ਫਰਜ਼ ਪੁਲਿਸ ਦਾ ਜਾਂ ਕੰਮ ਇਹ ਹੁੰਦਾ ਇਹ ਜਾਂਚਣ ਦਾ ਕਿ ਵੀਡੀਓ ਕੀ ਅਸਲੀ ਹੈ, ਵੀਡੀਓ ਦੇ ਨਾਲ ਕੋਈ ਛੇੜਛਾੜ ਤਾਂ ਨਹੀਂ ਕੀਤੀ, ਟੈਂਪਰ ਤਾਂ ਨਹੀਂ ਕੀਤਾ ਗਿਆ ਵੀਡੀਓ ਨੂੰ। ਸੋ ਇਸ ਕਰਕੇ ਉਹਨਾਂ ਨੇ ਟੈਕਨੀਕਲ ਰਿਪੋਰਟ ਪੁਲਿਸ ਨੇ ਲੈਣੀ ਹੁੰਦੀ ਹੈ, ਜਿਹੜੀ ਕਿ ਲੈਬ ਚੋਂ ਮਿਲਦੀ ਹੈ।
ਤਾਂ ਉਸ ਦੇ ਲਈ ਡੀਐਸਪੀ ਸਾਹਿਬ ਕਹਿੰਦੇ ਕਿ ਥੋੜਾ ਸਮਾਂ ਲੱਗ ਰਿਹਾ। ਫਿਰ ਗੜੀ ਸਾਹਿਬ ਇਹ ਕਹਿੰਦੇ ਨੇ ਕਿ ਤੁਸੀਂ ਮੈਨੂੰ ਦੱਸੋ, ਮੈਂ ਚੌਵੀ ਘੰਟਿਆਂ ਦੇ ਵਿੱਚ ਇਹਦੀ ਰਿਪੋਰਟ ਤੁਹਾਨੂੰ ਲੈ ਕੇ ਦੇ ਦਾਂਗਾ ਕਿ ਇੰਨਾ ਸਮਾਂ ਨਹੀਂ ਲੱਗਣਾ ਚਾਹੀਦਾ।
ਇਹ ਕਿੰਨੇ ਦਿਨ ਚ ਇਹਦੀ ਰਿਪੋਰਟ ਕਰੋਗੇ ਵੀ ਇਹ ਵੀਡੀਓ ਜਿਹੜੀ ਆ, ਇਹਦਾ ਜਿਹੜਾ ਵੀਡੀਓ ਰਿਪੋਰਟ ਮੰਗਦੇ ਤੁਸੀਂ
ਸਰ ਟੈਕਨੀਕਲ ਤੇ ਸਰ ਹਫ਼ਤਾ ਦਸ ਦਿਨ ਤੇ ਲੱਗ ਜਾਂਦੇ ਇਹਨੂੰ ਟੈਕਨੀਕਲ ਦੇ ਵਿੱਚ ਜਿਹੜਾ ਪੈਂਹਠ ਬੀ ਦਾ ਸਰਟੀਫਿਕੇਟ ਲੈਣਾ ਸਰ, ਉਹ ਓਰੀਜਨਲ ਇਹ ਸਰ ਟੈਕਨੀਕਲ ਸਰ ਤੋਂ ਹੀ ਸਰ ਮਿਲਣਾ।
ਕਿੱਥੋਂ ਮਿਲਣਾ ਉਹ? ਕਿੱਥੋਂ?
ਇਹ ਸਰ ਇੱਥੋਂ ਸਾਈਬਰ ਫਿਲੌਰ ਤੋਂ ਲਵਾਂਗੇ ਜਾਂ ਸਾਡੇ ਡੀ ਆਈ ਆਫਿਸ ਦੇ ਵਿੱਚ ਹੈਗਾ।
ਫੋਰੈਂਸਿਕ ਲੈਬ ਵਿੱਚੋਂ ਜਾਂ ਕਿੱਥੋਂ ਲੈਂਦੇ ਬੰਦਾ?
ਹਾਂਜੀ, ਫੋਰੈਂਸਿਕ ਲੈਬ ਐਫ ਐਸ ਐਲ ਲੈਬ ਤੋਂ।
ਜਿਹੜੀ ਮੋਹਾਲੀ ਆ ਉਹ
ਸਰ ਉੱਥੇ ਵੀ ਹੈਗੀ ਹੈ ਸਰ ਜੇ ਜੀ ਪਹਿਲੋਂ ਅਸੀਂ
ਉਹ ਮੈਨੂੰ ਦੇ ਦਿਓ, ਮੈਂ ਚੌਵੀ ਘੰਟੇ 'ਚ ਕਢਾ ਦਿੰਦਾ।
ਕਰਵਾ ਲਾਂਗੇ,
ਐਦਾਂ ਭੇਜ ਕੇ ਮੈਂ ਹੁਣੇ ਕਢਾ ਲੈਂਦਾ।
ਕਰਵਾ ਲਾਂਗੇ ਸਰ, ਅਸੀਂ ਕਰਵਾ ਲਾਂਗੇ ਜੀ, ਕਰਵਾ ਲੈਂਦੇ ਜੀ ਅਸੀਂ।
ਹੂੰ ਉਹਦਾ ਫਾਰਮੈਲਿਟੀ ਵੀ ਪੂਰੀ ਕਰਨੀ ਹੈ, ਭਾਸ਼ਣ ਤਾਂ ਦਿੱਤਾ ਹੀ ਹੈ ਨਾ, ਆਪਣੇ ਪੇਜ ਤੇ ਪਾਏ ਉਹਨਾਂ ਨੇ।
ਹਾਂਜੀ ਹਾਂਜੀ ਸਰ, ਫਿਰ ਉਹ ਕਰਵਾ ਲੈਣਾ ਅਸੀਂ।
ਖੈਰ, ਕਿਉਂਕਿ ਐਸਸੀ ਤੇ ਐਸਟੀ ਕਮਿਸ਼ਨ ਨੇ ਨੋਟਿਸ ਲਿਆ, ਨੋਟਿਸ ਲੈਣਾ ਵੀ ਬਣਦਾ ਸੀ ਕਿਉਂਕਿ ਬੂਟਾ ਸਿੰਘ ਦਲਿਤ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ ਤੇ ਦਲਿਤ ਪਰਿਵਾਰ ਦੇ ਵਿੱਚ ਰਹਿੰਦਿਆਂ ਉਹਨਾਂ ਨੇ ਤੇ ਗਰੀਬੀ ਦਾ ਸਾਹਮਣਾ ਕਰਦਿਆਂ ਉਹਨਾਂ ਨੇ ਉੱਚ ਵਿੱਦਿਆ ਹਾਸਲ ਕੀਤੀ, ਪੀ ਐਚ ਡੀ ਤੱਕ ਕੀਤੀ ਤੇ ਫਿਰ ਸੱਤ ਅੱਠ ਵਾਰ ਐਮਪੀ ਚੁਣੇ ਗਏ ਉਹ, ਤੇ ਉਸ ਤੋਂ ਬਾਅਦ ਕੇਂਦਰ ਦੇ ਵਿੱਚ, ਕੇਂਦਰ ਦੀ ਸਰਕਾਰ ਦੇ ਵਿੱਚ ਉਹਨਾਂ ਨੂੰ ਮੰਤਰੀ ਵੀ ਬਣਾਇਆ ਗਿਆ ਸੀਗਾ। ਸੋ ਇਸ ਕਰਕੇ ਉਹਨਾਂ ਦੀਆਂ ਉਪਲਬਧੀਆਂ ਬਹੁਤ ਜ਼ਿਆਦਾ ਨੇ। ਕੌਮੀ ਜਿਹੜੇ ਐਸ ਐਸ ਟੀ ਕਮਿਸ਼ਨ ਹੈ ਉਹਦਾ ਉਹਨਾਂ ਦੇ ਉਹ ਚੇਅਰਮੈਨ ਵੀ ਰਹੇ ਨੇ। ਸੋ ਇਸ ਕਰਕੇ ਬਹੁਤ ਵੱਡੀਆਂ ਉਪਾਧੀਆਂ ਸੀ ਬੂਟਾ ਸਿੰਘ ਜੀ ਦੇ ਕੋਲ। ਸੋ ਇਸੇ ਕਰਕੇ, ਕਿਉਂਕਿ ਹਾਲਾਂਕਿ ਉਹ ਤਾਂ ਕਾਂਗਰਸ ਪਾਰਟੀ ਦੇ ਹੀ ਸੀ, ਪਰ ਰਾਜਾ ਵੜਿੰਗ ਗੱਲ ਕੁਝ ਕਹਿਣਾ ਹੋਰ ਤਰੀਕੇ ਨਾਲ ਚਾਹੁੰਦੇ ਸੀ, ਗੱਲ ਕਿਸੇ ਹੋਰ ਤਰੀਕੇ ਨਾਲ ਪ੍ਰੈਜ਼ੈਂਟ ਹੋ ਗਈ। ਔਰ ਇੱਥੇ ਪੇਸ਼ੀ ਤੇ ਆਏ ਡੀਐਸਪੀ ਸਾਹਿਬ ਵੀ ਇਸ ਗੱਲ ਦਾ ਜ਼ਿਕਰ ਕਰਦੇ ਨੇ। ਸ਼ਾਇਦ ਡੀਐਸਪੀ ਸਾਹਿਬ ਜਾਂ ਤਾਂ ਭੁੱਲ ਗਏ ਹੋਣੇ ਕਿ ਉਹਨਾਂ ਦੀ ਇਹ ਸਾਰੀ ਪੇਸ਼ੀ ਹੈ ਜਿਹੜੀ ਉਹ ਉਹਦੀ ਵੀਡੀਓ ਰਿਕਾਰਡਿੰਗ ਹੋ ਰਹੀ ਹੈ। ਤਾਂ ਡੀਐਸਪੀ ਸਾਹਿਬ ਚੇਅਰਮੈਨ ਸਾਹਿਬ ਨੂੰ ਭਰੋਸਾ ਦਿਵਾਉਂਦੇ ਨੇ ਕਿ ਪੁਲਿਸ ਬਾਖੂਬੀ ਪੂਰੀ ਜਾਂਚ ਕਰ ਰਹੀ ਹੈ, ਨਿਰਪੱਖ ਤਰੀਕੇ ਨਾਲ ਜਾਂਚ ਹੋਊਗੀ। ਨਾਲ ਹੀ ਡੀਐਸਪੀ ਸਾਹਿਬ ਇਹ ਕਹਿ ਦਿੰਦੇ ਨੇ ਕਿ ਦੇਖੋ, ਜਦੋਂ ਬੰਦੇ ਦਾ ਸਮਾਂ ਖਰਾਬ ਹੋ ਜਾਂਦਾ ਤਾਂ ਬੰਦਾ ਕੁਝ ਵੀ ਬੋਲਣ ਲੱਗ ਜਾਂਦਾ। ਤੇ ਅੱਗੇ ਡੀਐਸਪੀ ਸਾਹਿਬ ਨਾਲ ਇਹ ਕਹਿੰਦੇ ਨੇ ਕਿ ਜੀ ਦਰਅਸਲ ਤਾਂ ਉਹ ਕਿਸੇ ਦੀ ਨਕਲ ਕਰਨ ਲੱਗੇ ਸੀ, ਯਾਨੀ ਕਿ ਰਾਜਾ ਵੜਿੰਗ ਸਾਹਿਬ, ਕਿ ਉਹ ਤਾਂ ਕਿਸੇ ਦੀ ਨਕਲ ਕਰਨ ਲੱਗੇ ਸੀ ਪਰ ਉਹਨਾਂ ਤੋਂ ਉਹ ਨਕਲ ਉਸ ਤਰੀਕੇ ਨਾਲ ਹੋਈ ਨਹੀਂ। ਇਹ ਗੱਲ ਡੀਐਸਪੀ ਸਾਹਿਬ ਬੋਲ ਕੇ ਗਏ ਨੇ।
ਸਰ ਇਹਨਾਂ ਜੀ ਜਦੋਂ ਬੰਦੇ ਦਾ ਜੇ ਕਹਿ ਦਈਏ ਮਾੜਾ ਟਾਈਮ ਆਇਆ ਨਾ ਜੀ, ਉਹ ਅਹ, ਨਕਲ ਕਰਨੀ ਚਾਹੁੰਦੇ ਆ ਕਿਸੇ ਦੀ, ਤੇ ਪਰ ਉਹ ਨਕਲ ਹੋਈ ਨਹੀਂ ਇਹਨਾਂ ਕੋਲ।
ਹੂੰ ਹੂੰ
ਜਿੱਦਾਂ ਕਹਿ ਦਈਏ ਵੀ ਇਹਨਾਂ ਨੇ ਬੜਾ ਉਹ ਵੀ ਆਪਣੀ ਲੈਂਗੁਏਜ ਜਿਹੜੀ ਗਲਤ।
ਡੀਐਸਪੀ ਸਾਹਿਬ ਇੱਕ ਉੱਥੇ ਹੋਰ ਗਲਤੀ ਕਰ ਜਾਂਦੇ ਨੇ। ਹਾਲਾਂਕਿ ਡੀਐਸਪੀ ਸਾਹਿਬ ਥੋੜੀ ਜਿਹੀ ਇੰਗਲਿਸ਼ ਬੋਲਣ ਦੀ ਕੋਸ਼ਿਸ਼ ਕਰਦੇ ਨੇ ਚੇਅਰਮੈਨ ਸਾਹਿਬ ਦੇ ਅੱਗੇ, ਤੇ ਉਹ ਇਹ ਕਹਿੰਦੇ ਨੇ, ਵਿਸ਼ਵਾਸ ਦਿਵਾਉਣ ਦੀ ਗੱਲ ਉਹ ਕਹਿ ਰਹੇ ਸੀ ਕਿ ਮੈਂ ਜੀ ਕਪੂਰਥਲਾ ਦੇ ਜਿਹੜੇ ਐਸਐਸਪੀ ਨੇ ਉਹਨਾਂ ਦੀ ਤਰਫੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਾਂਚ ਕੜੀ ਹੋਊਗੀ।
ਨਹੀਂ ਸਰ, ਤੁਸੀਂ ਫਿਕਰ ਹੀ ਨਾ ਕਰੋ, ਇਹ ਕਹਿੰਦੇ ਇਹ ਸਾਡੇ ਵਾਸਤੇ ਵੀ ਇੱਜ਼ਤ ਦਾ ਸਵਾਲ ਹੈਗਾ। ਅਸੀਂ ਇਹ ਕਰਕੇ ਸਾਨੂੰ ਵਿਸ਼ਵਾਸ ਦਿਵਾਉਣਾ, ਮੈਂ ਕਰਕੇ ਮੈਂ ਬੀਇੰਗ ਆਪਣੇ ਐਸਐਸਪੀ ਮੈਂ ਵਿਸ਼ਵਾਸ ਦਿਵਾਉਣਾ ਵੀ ਸਰ ਨੇ ਵੀ ਕਿਹਾ ਸੀ ਵੀ ਕੋਈ ਕਰਕੇ ਦਿਖਾਓ।
ਪਰ ਅੰਗਰੇਜ਼ੀ ਬੋਲਣ ਦੇ ਚੱਕਰ ਦੇ ਵਿੱਚ ਡੀਐਸਪੀ ਸਾਹਿਬ ਕੁਝ ਗਲਤ ਕਹਿ ਗਏ। ਡੀਐਸਪੀ ਸਾਹਿਬ ਕਹਿ ਗਏ ਕਿ ਬੀਇੰਗ ਆਫ ਐਸਐਸਪੀ, ਮਤਲਬ ਕਹਿਣਾ ਉਹਨਾਂ ਕੀ ਸੀ, ਕਹਿਣਾ ਸੀਗਾ ਕਿ ਬਿਹਾਫ ਆਫ ਐਸਐਸਪੀ, ਮੈਂ ਤੁਹਾਨੂੰ ਯਕੀਨ ਦਿਵਾਉਣਾ। ਉਹ ਕਹਿ ਗਏ ਕਿ ਬੀਇੰਗ ਆਫ ਐਸਐਸਪੀ, ਮਤਲਬ ਜੇ ਬੀਇੰਗ ਲੱਗ ਗਿਆ ਤਾਂ ਉਹ ਖੁਦ ਐਸਐਸਪੀ ਬਣ ਗਏ, ਬਿਹਾਫ ਆਫ ਉਹਨਾਂ ਨੇ ਕਹਿਣਾ ਸੀ। ਖੈਰ ਚਲੋ, ਇੰਗਲਿਸ਼ ਬੋਲਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਪਰ ਉਹ ਗਲਤ ਬੋਲਿਆ ਗਿਆ, ਕਿਉਂਕਿ ਬਿਹਾਫ ਤੇ ਬੀਇੰਗ ਸ਼ਬਦ ਬਿਲਕੁਲ ਆਪੋਜ਼ਿਟ ਨੇ। ਬਿਹਾਫ ਤਾਂ ਇਹ ਹੋ ਗਿਆ ਕਿ ਮੈਂ ਉਹਨਾਂ ਦੇ ਬਿਹਾਫ ਤੇ ਉਹਨਾਂ ਦੇ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਬੀਇੰਗ ਇਹ ਹੋ ਗਿਆ ਕਿ ਬੀਇੰਗ ਐਸਐਸਪੀ, ਜਿਵੇਂ ਕਹਿ ਦਿੰਦੇ ਆ ਕਿ ਮੈਂ ਬੀਇੰਗ ਪੱਤਰਕਾਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ। ਸੋ ਇਸ ਕਰਕੇ ਉਹ ਡੀਐਸਪੀ ਸਾਹਿਬ ਚਲੋ ਉੱਥੇ ਗਲਤੀ ਕਰ ਗਏ, ਉਹ ਫੜੀ ਨਹੀਂ ਗਈ। ਜਦੋਂ ਅੱਜ ਗੌਰ ਦੇ ਨਾਲ ਅਸੀਂ ਦੇਖਿਆ ਅੱਜ ਤਾਂ ਉਹ ਥੋੜਾ ਜਿਹਾ ਸਾਨੂੰ ਨਜ਼ਰ ਆਇਆ। ਖੈਰ ਹੁਣ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਆ ਰਿਹਾ ਹੋਣਾ ਕਿ ਬਈ ਐਸਸੀ ਕਮਿਸ਼ਨ ਦੀ ਇੰਨੀ ਕਿੰਨੀ ਕੁ ਪਾਵਰ ਹੈ ਕਿ ਇਸ ਤਰੀਕੇ ਦੇ ਨਾਲ ਹਰ ਕੋਈ ਹੱਥ ਜੋੜਦਾ ਫਿਰਦਾ ਤੇ ਇਸ ਤਰੀਕੇ ਦੇ ਨਾਲ ਪਰਚੇ ਹੋ ਰਹੇ ਨੇ, ਇਸ ਤਰੀਕੇ ਨਾਲ ਜਾਂਚ ਚੱਲ ਰਹੀ ਹੈ, ਤਾਂ ਇਹ ਬੇਹੱਦ ਜ਼ਰੂਰੀ ਹੋ ਜਾਂਦਾ। ਪਰ ਜਿਹੜੀਆਂ ਮੈਂ ਸ਼ੁਰੂ ਚ ਲਾਈਨਾਂ ਬੋਲੀਆਂ ਸੀਗੀਆਂ ਕਿ ਰਾਜਾ ਵੜਿੰਗ ਹੈ, ਕੋਈ ਰੋਬਿਨ ਹੁੱਡ ਤਾਂ ਨਹੀਂ, ਇਹ ਗੜੀ ਸਾਹਿਬ ਨੇ ਵਰਤੀਆਂ ਸੀਗੀਆਂ। ਸੋ ਦਰਅਸਲ ਇਸ ਤਰੀਕੇ ਦੀ ਜਿਹੜੀ ਜਾਂਚ ਹੁੰਦੀ ਹੈ ਉਹ ਸੱਠ ਦਿਨਾਂ ਦੇ ਵਿੱਚ ਕੰਪਲੀਟ ਕਰਨੀ ਹੁੰਦੀ ਹੈ। ਇਸ ਗੱਲ ਦਾ ਜ਼ਿਕਰ ਡੀਐਸਪੀ ਸਾਹਿਬ ਵੀ ਗੜੀ ਸਾਹਿਬ ਦੇ ਅੱਗੇ ਕਰਦੇ ਨਜ਼ਰ ਆਏ ਕਿ ਦੇਖੋ ਸਰ, ਸੱਠ ਦਿਨ ਪੁਲਿਸ ਦੇ ਕੋਲ ਹੁੰਦੇ ਨੇ, ਸੱਠ ਦਿਨਾਂ ਤੋਂ ਜੇਕਰ ਪੁਲਿਸ ਉੱਪਰ ਜਾਂਚ ਦੇ ਵਿੱਚ ਲੈ ਕੇ ਜਾਊਗੀ ਫਿਰ ਪੁਲਿਸ ਗਲਤ ਹੋ ਸਕਦੀ ਹੈ, ਸਵਾਲ ਪੁਲਿਸ ਤੇ ਕਰ ਸਕਦੇ ਹੋ।
ਨਹੀਂ ਸਰ, ਡੇਲੀ ਅਪਡੇਟ ਨਾ ਪਾਓ ਜੀ, ਪੰਦਰਾਂ ਤੋਂ ਵੀਹ ਦਿਨ ਤੇ ਦਿਓ ਸਰ, ਕਿਉਂਕਿ ਸਿਕਸਟੀ ਦਿਨ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਕਰਨੀ ਹੈ ਜੀ। ਐਸ ਸੀ ਐਸ ਟੀ ਐਕਟ ਲੱਗਿਆ ਸਰ, ਉਹ 'ਚ ਅਸੀਂ ਸਿਕਸਟੀ ਡੇ ਦੇ ਵਿੱਚ ਕੰਪਲੀਟ ਕਰਨੀ ਹੈ ਜੀ ਸਰ ਇਨਵੈਸਟੀਗੇਸ਼ਨ, ਉਹ ਕਰ ਲੈਣੀ ਜੀ।
ਪਰ ਕਿਉਂਕਿ ਹਜੇ ਇੰਨੇ ਦਿਨ ਨਹੀਂ ਹੋਏ, ਇਸ ਕਰਕੇ ਡੀਐਸਪੀ ਸਾਹਿਬ ਥੋੜੇ ਜਿਹੇ ਦਿਨ ਮੰਗ ਲੈਂਦੇ ਨੇ। ਉਹ ਕਹਿੰਦੇ ਕਿ ਸਰ ਵੀਹ ਕੁ ਦਿਨ ਦੇ ਦਿਓ, ਤਾਂ ਗੜੀ ਸਾਹਿਬ ਥੋੜਾ ਜਿਹਾ ਇਤਰਾਜ਼ ਜਤਾਉਂਦੇ ਨੇ ਕਿ ਚਲੋ ਵੀਹ ਦਿਨ ਤਾਂ ਤੁਹਾਨੂੰ ਨਹੀਂ ਦੇ ਸਕਦੇ, ਪਰ ਅਗਲੀ ਵੀਹ ਤਰੀਕ ਦੀ ਮੁੜ ਤੋਂ ਪੇਸ਼ੀ ਹੈ ਜਿਹੜੀ ਉਹ ਰੱਖ ਦਿੰਦੇ ਨੇ ਕਿ ਚਲੋ ਅਗਲੀ ਵਾਰ ਤੁਹਾਡੀ ਹੀਅਰਿੰਗ ਹੈ ਜਿਹੜੀ ਉਹ ਵੀਹ ਤਰੀਕ ਨੂੰ ਹੋਊਗੀ।
ਵੀਹ ਨੂੰ ਆ ਗਿਆ,
ਉਹਨਾਂ ਨੂੰ ਕੇਸ ਲੱਗੇ ਹੋਇਆ।
ਉੱਨੀ ਨੂੰ ਕੇਸ ਲੱਗੇ ਆ, ਉੱਨੀ ਨੂੰ ਕੇਸ ਲੱਗੇ ਆ, ਵੀਹ ਤਰੀਕ।
ਜੀ sir, thank you sir.
ਹੁਣ ਉੱਥੇ ਹੀ ਵਾਪਸ ਆਉਂਦੇ ਹਾਂ। ਤੁਹਾਡੇ ਮਨਾਂ ਦੇ ਵਿੱਚ ਇਹ ਸਵਾਲ ਜ਼ਰੂਰ ਹੋਊਗਾ ਕਿ ਕਿੰਨੀ ਕੁ ਵੱਡੀ ਪਾਵਰ ਰੱਖਦਾ ਹੈ ਜਿਹੜਾ ਕਮਿਸ਼ਨ ਹੈ, ਐਸਸੀ ਕਮਿਸ਼ਨ ਪੰਜਾਬ। ਤਾਂ ਇਹ ਦੱਸ ਦਿੰਦੇ ਹਾਂ ਕਿ ਪਾਵਰ ਬਹੁਤ ਰੱਖਦਾ। ਜੇਕਰ ਪਾਵਰ ਨਾ ਹੁੰਦੀ ਤਾਂ ਸ਼ਾਇਦ ਇਸ ਤਰੀਕੇ ਨਾਲ ਇਹ ਕਾਰਵਾਈ ਨਾ ਹੁੰਦੀ, ਪੈਰਵੀ ਨਾ ਹੁੰਦੀ। ਪਰ ਗੌਰ ਕਰਨ ਵਾਲੀ ਗੱਲ ਜ਼ਰੂਰ ਹੈ ਕਿ ਵਾਕਈ ਕਮਿਸ਼ਨ ਦੇ ਕੋਲ ਇੰਨੀਆਂ ਪਾਵਰਾਂ ਹੈਗੀਆਂ ਨੇ ਕਿ ਇਸ ਤਰੀਕੇ ਦੇ ਨਾਲ ਹੋ ਸਕਦਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਦੇਖੋ, ਜੋ ਸੰਵਿਧਾਨ ਕਹਿ ਰਿਹਾ ਕਿ ਕਮਿਸ਼ਨ ਦੇ ਕੋਲ ਕਿਹੜੀਆਂ-ਕਿਹੜੀਆਂ ਪਾਵਰਾਂ ਨੇ, ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਕ ਇੱਕ ਕਰਕੇ ਤੁਹਾਡਾ ਦੱਸਣ ਦੀ ਕੋਸ਼ਿਸ਼ ਕਰਦਾ। ਦਰਅਸਲ ਜਿਹੜਾ ਕਮਿਸ਼ਨ ਹੈ ਜੀ, ਇਹਦੀ ਜਿਹੜੀ ਪਾਵਰ ਆ ਉਹ ਇੱਕ ਸਿਵਲ ਕੋਰਟ ਦੇ ਬਰਾਬਰ ਦੀ ਪਾਵਰ ਹੈ। ਜਿਵੇਂ ਕੋਰਟ ਕਿਸੇ ਨੂੰ ਵੀ ਸੰਮਣ ਭੇਜ ਕੇ ਤਲਬ ਕਰ ਸਕਦਾ, ਉਸੇ ਤਰੀਕੇ ਦੇ ਨਾਲ ਜਿਹੜਾ ਐਸਸੀ ਕਮਿਸ਼ਨ ਹੈ ਉਹ ਵੀ ਕਿਸੇ ਨੂੰ ਵੀ, ਕਿਸੇ ਵੀ ਵਿਅਕਤੀ ਨੂੰ ਸੰਮਣ ਭੇਜ ਕੇ ਤਲਬ ਕਰ ਸਕਦਾ ਤੇ ਕਿਸੇ ਵੀ ਤਰੀਕੇ ਦੇ ਡਾਕੂਮੈਂਟ ਦੀ ਮੰਗ ਵੀ ਹੈ ਜਿਹੜਾ ਉਹ ਕਮਿਸ਼ਨ ਜਾਂ ਫਿਰ ਕਮਿਸ਼ਨ ਦਾ ਚੇਅਰਮੈਨ ਉਹ ਕਰ ਸਕਦਾ। ਤੇ ਦਰਅਸਲ ਜਿਹੜਾ ਮੁੱਖ ਕੰਮ ਹੈ ਐਸਸੀ ਤੇ ਐਸਟੀ ਕਮਿਸ਼ਨ ਦਾ, ਉਹ ਇਹ ਹੈ ਕਿ ਜਿਹੜੇ ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਨੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਮੇਨ ਜਿਹੜਾ ਕੰਮ ਹੈਗਾ ਉਹ ਐਸਸੀ ਕਮਿਸ਼ਨ ਦਾ ਹੈਗਾ। ਤੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਉਹਨਾਂ ਦੇ ਨਾਲ ਕੋਈ ਧੱਕੇਸ਼ਾਹੀ ਨਾ ਕਰੇ, ਕਿਸੇ ਤਰੀਕੇ ਦੇ ਕੋਈ ਗਲਤ ਕਮੈਂਟ ਦਲਿਤਾਂ ਨੂੰ ਨਾ ਕੀਤੇ ਜਾਣ। ਸੋ ਇਸ ਗੱਲ ਦੀ ਗੌਰ ਐਸਸੀ ਕਮਿਸ਼ਨ ਨੇ ਕਰਨੀ ਹੁੰਦੀ ਹੈ, ਇਹ ਪਾਵਰ ਐਸਸੀ ਕਮਿਸ਼ਨ ਦੇ ਕੋਲ ਹੈ। ਤੇ ਇਸ ਤੋਂ ਇਲਾਵਾ ਐਸਸੀ ਕਮਿਸ਼ਨ ਦੇ ਕੋਲ ਜਿਹੜੇ ਮਸਲੇ ਆਉਂਦੇ ਨੇ ਤਾਂ ਉਹਦੀ ਜਾਂਚ ਐਸਸੀ ਕਮਿਸ਼ਨ ਕਰਵਾ ਸਕਦੇ ਨੇ, ਜਾਂਚ ਕਰਵਾ ਸਕਦਾ ਐਸਸੀ ਕਮਿਸ਼ਨ। ਜਿਹੜੇ ਕੋਈ ਸ਼ਿਕਾਇਤ ਐਸਸੀ ਕਮਿਸ਼ਨ ਦੇ ਕੋਲ ਕੋਈ ਵੀ ਬੰਦਾ ਲੈ ਕੇ ਜਾਂਦਾ, ਖਾਸ ਕਰਕੇ ਜੇਕਰ ਕੋਈ ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਵਿਅਕਤੀ ਹੈ, ਜੇਕਰ ਉਹਨੂੰ ਲੱਗਦਾ ਕਿ ਉਹਨੂੰ ਕਿਸੇ ਤਰੀਕੇ ਦੇ ਨਾਲ ਠੇਸ ਪਹੁੰਚੀ ਹੈ, ਕਿਸੇ ਨੇ ਮਾੜੇ ਸ਼ਬਦ ਬੋਲੇ ਨੇ, ਤਾਂ ਉਹ ਸ਼ਿਕਾਇਤ ਲੈ ਕੇ ਐਸਸੀ ਕਮਿਸ਼ਨ ਤੱਕ ਪਹੁੰਚ ਕਰ ਸਕਦਾ। ਤੇ ਫਿਰ ਐਸਸੀ ਕਮਿਸ਼ਨ ਦਾ ਇੱਕ ਕਰਤੱਵ ਵੀ ਹੈ, ਇਹ ਜ਼ਿੰਮੇਵਾਰੀ ਵੀ ਹੈ ਕਿ ਉਸ ਤੇ ਜਾਂਚ ਕਰਵਾਈ ਜਾਵੇ। ਇਥੋਂ ਤੱਕ ਇਹ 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 ਵੀ ਹੈ ਕਿ ਕਮਿਸ਼ਨ ਦੇ ਕੋਲ ਇੰਨੀ ਪਾਵਰ ਹੈ ਕਿ ਕਮਿਸ਼ਨ ਸਿੱਧਾ ਜਿਹੜੀ ਸੂਬੇ ਦੀ ਸਰਕਾਰ ਹੁੰਦੀ ਹੈ ਜੀ ਉਹਨੂੰ ਰੈਕਮੈਂਡ ਕਰ ਸਕਦਾ, ਰੈਕਮੈਂਡੇਸ਼ਨ ਕਰ ਸਕਦਾ। ਰੈਕਮੈਂਡੇਸ਼ਨ ਦਾ ਮਤਲਬ ਇਹ ਹੈ ਕਿ ਸਲਾਹ ਦੇ ਸਕਦਾ ਹੈ, ਕਿਸੇ ਤਰੀਕੇ ਦੀ ਕੋਈ ਜ਼ਬਰਦਸਤੀ ਕਮਿਸ਼ਨ ਨਹੀਂ ਕਰ ਸਕਦਾ, ਬਲਕਿ ਸਲਾਹ ਦੇ ਸਕਦਾ। ਮੰਨ ਲਓ ਕਿਸ ਕਿਸੇ ਕੇਸ ਦੇ ਵਿੱਚ ਕੋਈ ਜਾਂਚ ਹੋਈ, ਉਹਦੇ 'ਚ ਐਸਸੀ ਕਮਿਸ਼ਨ ਨੂੰ ਲੱਗਿਆ ਕਿ ਇਹ ਬਈ ਜਾਂਚ ਸਹੀ ਨਹੀਂ, ਇਹ ਤਾਂ ਇੱਕ ਪਾਸਾ ਕਰ ਦਿੱਤਾ ਗਿਆ, ਜਿਹੜੇ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਸੀ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਤਾਂ ਫਿਰ ਉੱਥੇ ਜਿਹੜੀ ਸਲਾਹ ਆ ਉਹ ਕਮਿਸ਼ਨ ਹੈ ਜਿਹੜਾ ਉਹ ਸੂਬੇ ਦੀ ਸਰਕਾਰ ਨੂੰ ਦੇ ਸਕਦਾ ਕਿ ਨਹੀਂ ਜੀ ਐ ਨਹੀਂ, ਤੁਸੀਂ ਐਦਾਂ ਵੀ ਕਰ ਸਕਦੇ ਹੋ। ਤੇ ਉਹ ਫਿਰ ਸਰਕਾਰ ਤੇ ਡਿਪੈਂਡ ਕਰਦਾ ਕਿ ਉਹ ਸਲਾਹ ਨੂੰ ਕਿਸ ਤਰੀਕੇ ਦੇ ਨਾਲ ਲੈਣਾ ਹੈ। ਜ਼ਿਆਦਾਤਰ ਜਿਹੜੀਆਂ ਸੂਬਾ ਸਰਕਾਰਾਂ ਹੁੰਦੀਆਂ ਨੇ ਉਹ ਕਮਿਸ਼ਨ ਦੀਆਂ ਸਲਾਹਾਂ ਲੈ ਲੈਂਦੀਆਂ ਨੇ, ਐਕਸੈਪਟ ਕਰ ਲੈਂਦੀਆਂ ਨੇ। ਪਰ ਸਭ ਤੋਂ ਵੱਡੀ ਇੱਕ ਗੱਲ ਨਿਕਲ ਕੇ ਇਹ ਆ ਰਹੀ ਹੈ ਜਿਹੜੀ ਹੁਣ ਤੱਕ ਸਾਨੂੰ ਪਤਾ ਲੱਗ ਰਹੀ ਹੈ ਜਾਂ ਜਿੰਨੀ ਕਿ ਅਸੀਂ ਸਰਚ ਕੀਤੀ, ਉਹ ਇਹ ਹੈ ਕਿ ਐਸਸੀ ਕਮਿਸ਼ਨ ਧੱਕੇ ਦੇ ਨਾਲ ਕਿਸੇ ਤੇ ਐਫ ਆਈ ਆਰ ਨਹੀਂ ਕਰਵਾ ਸਕਦਾ ਜਾਂ ਕਹਿ ਨਹੀਂ ਸਕਦਾ ਪੁਲਿਸ ਨੂੰ ਸਿੱਧੇ ਰੂਪ ਦੇ ਵਿੱਚ ਕਿ ਇਸ ਬੰਦੇ ਤੇ ਐਫ ਆਈ ਆਰ ਕਰੋ। ਜਾਂਚ ਦੀ ਗੱਲ ਹੋ ਸਕਦੀ ਹੈ, ਪਰ ਇਹ ਨਿਕਲ ਕੇ ਆਇਆ ਕਿਉਂਕਿ ਇਹਦੇ ਵਿੱਚ ਇਸ ਕਰਕੇ ਮੈਂ ਕਹਿ ਰਿਹਾ ਕਿ ਇੱਕ ਕੇਸ ਸੀਗਾ ਮੋਰਿੰਡਾ, ਜਿਹੜੇ ਮਿਊਨਿਸਪਲ ਜਿਹੜੀ ਕੌਂਸਲ ਹੈ, ਮਿਊਨਿਸਪਲ ਕਾਰਪੋਰੇਸ਼ਨ ਕਹਿ ਲਓ ਚਾਹੇ ਜਾਂ ਨਗਰ ਕੌਂਸਲ ਕਹਿ ਲਓ, ਉਹਦੇ ਜਿਹੜੇ ਸਾਬਕਾ ਇੱਕ ਐਮਸੀ ਸੀਗੇ ਵਿਜੇ ਸ਼ਰਮਾ, ਉਹਨਾਂ ਦੇ ਉੱਤੇ ਵੀ ਇਸੇ ਤਰੀਕੇ ਨਾਲ ਕੇਸ ਹੋ ਗਿਆ ਸੀ। ਐਸਸੀ ਕਮਿਸ਼ਨ ਨੇ ਰੈਕਮੈਂਡ ਕੀਤਾ ਤੇ ਪੁਲਿਸ ਨੇ ਉਹਨਾਂ ਦੇ ਖਿਲਾਫ ਕੇਸ ਦਰਜ ਕੀਤਾ, ਤੇ ਪਰ ਪੁਲਿਸ ਦੀ ਜਿਹੜੀ ਕਾਰਵਾਈ ਸੀ ਉਹ ਜਾਂਚ ਦੇ ਵਿੱਚ ਇਹ ਆਇਆ ਕਿ ਵਿਜੇ ਸ਼ਰਮਾ ਦਾ ਕੋਈ ਕਸੂਰ ਨਹੀਂ ਹੈ, ਤਾਂ ਬੇਗੁਨਾਹ ਪਾਇਆ ਗਿਆ ਸੀ। ਪਰ ਉਸ ਤੋਂ ਬਾਅਦ ਫਿਰ ਕਮਿਸ਼ਨ ਨੇ ਦਖਲਅੰਦਾਜ਼ੀ ਕਰਕੇ ਵਿਜੇ ਸ਼ਰਮਾ ਦੇ ਉੱਤੇ ਪਰਚਾ ਦਰਜ ਕਰਾਤਾ ਸੀ। ਸੋ ਆਪਣੇ ਖਿਲਾਫ ਹੋਏ ਜਿਹੜੇ ਮੋਰਿੰਡਾ ਦੇ ਐਮਸੀ ਸੀਗੇ ਵਿਜੇ ਸ਼ਰਮਾ, ਸਾਬਕਾ ਹੋ ਗਏ ਹੁਣ ਤਾਂ, ਉਹਨਾਂ ਨੇ ਆਪਣੇ ਖਿਲਾਫ ਹੋਏ ਇਸ ਕੇਸ ਨੂੰ, ਐਫ ਆਈ ਆਰ ਨੂੰ ਕੁਐਸ਼ ਕਰਾਉਣ ਦੇ ਲਈ, ਕੁਐਸ਼ ਮਤਲਬ ਰੱਦ ਕਰਾਉਣ ਦੇ ਲਈ ਹਾਈ ਕੋਰਟ ਅਪੀਲ ਕੀਤੀ ਸੀ। ਸੋ ਉਸ ਮਾਮਲੇ ਦੇ ਵਿੱਚ ਹਾਈ ਕੋਰਟ ਦੀ ਇੱਕ ਜੱਜਮੈਂਟ ਆਈ ਸੀ ਇਸੇ ਸਾਲ ਅਗਸਤ ਦੇ ਵਿੱਚ। ਉਹ ਜੱਜਮੈਂਟ ਬਹੁਤ ਇੰਪੋਰਟੈਂਟ ਰੱਖਦੀ ਹੈ ਕਿ ਹਾਈ ਕੋਰਟ ਦੇ ਜੱਜ ਨੇ ਕਿਹਾ ਕੀ ਹੈ। ਸੋ ਜਸਟਿਸ ਮਾਨਯੋਗ ਜਸਟਿਸ ਕੁਲਦੀਪ ਤਿਵਾੜੀ ਜੀ ਦੀ ਕੋਰਟ ਜਿਹੜੀ ਹਾਈ ਕੋਰਟ ਦੇ ਵਿੱਚ ਸੀ, ਉਹਨਾਂ ਨੇ ਇਸ ਕੇਸ ਦੀ ਸੁਣਵਾਈ ਕੀਤੀ ਸੀ ਤੇ ਉਹਦੇ 'ਚ ਮਾਨਯੋਗ ਅਦਾਲਤ ਨੇ, ਹਾਈ ਕੋਰਟ ਨੇ ਕਿਹਾ ਕੀ ਸੀ, ਉਹ ਹੁਣ ਤੁਹਾਨੂੰ ਦੱਸਦੇ ਹਾਂ। ਉਸ ਦੇ ਵਿੱਚ ਜਿਹੜੀ ਹਿੰਦੁਸਤਾਨ ਟਾਈਮਜ਼ ਦੇ ਵਿੱਚ ਵੀ ਖਬਰ ਇਸ ਸੰਬੰਧੀ ਛਾਪੀ ਗਈ ਸੀ, ਉਹਦੇ ਵਿੱਚ ਇਹ ਸੀ ਕਿ ਮਾਨਯੋਗ ਕੋਰਟ ਨੇ ਇਹ ਕਿਹਾ ਸੀਗਾ ਕਿ ਜਿਹੜਾ ਐਸਸੀ ਕਮਿਸ਼ਨ ਹੈ ਉਹ ਆਪਣੇ ਦਾਇਰੇ ਤੋਂ ਅੱਗੇ ਹੋ ਕੇ ਕੰਮ ਨਾ ਕਰੇ, ਕਿਉਂਕਿ ਇੱਥੇ ਮਾਨਯੋਗ ਅਦਾਲਤ ਨੂੰ ਲੱਗਿਆ ਕਿ ਐਸਸੀ ਕਮਿਸ਼ਨ ਨੇ ਦਬਾਅ ਪਾ ਕੇ ਉਹ ਜਿਹੜੀ ਪੁਲਿਸ ਦੇ ਕੋਲ F I R Vijay Sharma ਦੇ ਖਿਲਾਫ ਕਰਵਾਈ ਗਈ ਸੀ ਕਿ ਉਹ ਗਲਤ ਕਰਾਈ ਗਈ ਹੈ, ਉਸ ਤੇ ਟਿੱਪਣੀ ਕੀਤੀ ਸੀ ਬਤੌਰ ਹਾਈ ਕੋਰਟ ਨੇ। ਤੇ ਹਾਈ ਕੋਰਟ ਨੇ ਇਹ ਵੀ ਦੱਸਿਆ ਸੀ ਕਿ ਜਿਹੜਾ ਐਸਸੀ ਕਮਿਸ਼ਨ ਹੈ ਉਹ ਰੈਕਮੈਂਡੇਸ਼ਨ ਕਰ ਸਕਦਾ। ਰੈਕਮੈਂਡੇਸ਼ਨ ਦਾ ਮੀਨਿੰਗ ਵੀ ਉੱਥੇ ਉਹਨਾਂ ਨੇ ਦੱਸਿਆ ਕਿ ਸਲਾਹ, ਕਿ ਸਰਕਾਰ ਨੂੰ ਸਲਾਹ ਦੇ ਸਕਦਾ ਜਾਂ ਪੁਲਿਸ ਨੂੰ ਸਲਾਹ ਇਹ ਦੇ ਸਕਦਾ ਕਮਿਸ਼ਨ ਕਿ ਦੇਖੋ ਜੀ, ਜਿਹੜੀ ਤੁਸੀਂ ਜਾਂਚ ਕੀਤੀ ਸੀ ਇਹ ਜਾਂਚ ਸਹੀ ਨਹੀਂ ਹੈ, ਉਹਨੂੰ ਜਾਂ ਤਾਂ ਦੁਬਾਰੇ ਕਰ ਲਓ ਜਾਂ ਕਿਸੇ ਹੋਰ ਤੋਂ ਕਰਾ ਲਓ ਜਾਂ ਕਿਸੇ ਹੋਰ ਆਫੀਸਰ ਤੋਂ ਕਰਾ ਲਓ ਜਾਂ ਕਿਸੇ ਹੋਰ ਜ਼ਿਲ੍ਹਾ ਪੁਲਿਸ ਤੋਂ ਕਰਾ ਲਓ। ਇਸ ਤਰੀਕੇ ਦੇ ਨਾਲ ਰੈਕਮੈਂਡੇਸ਼ਨ ਕਮਿਸ਼ਨ ਕਰ ਸਕਦਾ ਹੈ। ਸੋ ਇਹ ਹਾਈ ਕੋਰਟ ਦੇ ਵੱਲੋਂ ਜਿਹੜੀ ਟਿੱਪਣੀ ਜਾਰੀ ਕੀਤੀ ਗਈ ਸੀ ਵਿਜੇ ਸ਼ਰਮਾ ਵਾਲੇ ਕੇਸ ਦੇ ਵਿੱਚ, ਉਸ ਦੀ ਮੈਂ ਤੁਹਾਨੂੰ ਗੱਲ ਦੱਸ ਰਿਹਾ। ਸੋ ਇਸ ਤਰੀਕੇ ਦੇ ਨਾਲ ਐਸਸੀ ਕਮਿਸ਼ਨ ਦੇ ਕੋਲ ਬਹੁਤ ਸਾਰੀਆਂ ਪਾਵਰਾਂ, ਯਾਨੀ ਸਿੱਧੇ ਰੂਪ ਦੇ ਵਿੱਚ ਸਿਵਲ ਕੋਰਟ ਦੀ ਪਾਵਰ ਜਿੰਨੀਆਂ ਪਾਵਰਾਂ ਤਾਂ ਹੈਗੀਆਂ, ਪਰ ਹਾਈ ਕੋਰਟ ਦਾ ਜਿਹੜਾ ਜੱਜ ਸਾਹਿਬ ਦੇ ਇਹ ਜਿਹੜੇ ਟਿੱਪਣੀ ਆਈ ਸੀ ਉਹ ਇਹ ਵੀ ਦੱਸਦੀ ਹੈ ਕਿ ਇਸ ਤਰੀਕੇ ਦੇ ਨਾਲ ਜਿਹੜੇ ਐਸਸੀ ਕਮਿਸ਼ਨ ਜਾਂ ਫਿਰ ਉਹਨਾਂ ਦੇ ਚੇਅਰਮੈਨ ਨੇ, ਉਹ ਧੱਕੇਸ਼ਾਹੀ ਨਹੀਂ ਕਰ ਸਕਦੇ, ਉਹ ਰੈਕਮੈਂਡੇਸ਼ਨ ਕਰ ਸਕਦੇ ਨੇ, ਸਲਾਹ ਦੇ ਸਕਦੇ ਨੇ, ਸਰਕਾਰ ਨੂੰ ਸਲਾਹ ਦੇ ਸਕਦੇ ਨੇ। ਅੱਗਿਓਂ ਸਰਕਾਰ ਦੇ ਉੱਤੇ ਉਹ ਚੀਜ਼ਾਂ ਡਿਪੈਂਡ ਕਰਦੀਆਂ ਨੇ। ਅਕਸਰ ਅਸੀਂ ਦੇਖਿਆ ਕਿ ਐਸਸੀ ਭਾਈਚਾਰੇ ਦੇ ਨਾਲ ਸੰਬੰਧਿਤ ਜੋ ਕੋਈ ਸਰਕਾਰ, ਕੋਈ ਵੀ ਸੂਬਾ ਸਰਕਾਰ ਕੋਈ ਸਕੀਮ ਲੈ ਕੇ ਆਉਂਦੀ ਆ, ਕੋਈ ਭਲਾਈ ਸਕੀਮ ਲੈ ਕੇ ਆਉਂਦੀ ਆ, ਤਾਂ ਸੂਬਾ ਸਰਕਾਰ ਉਸ ਸਕੀਮ ਦੇ ਬਾਰੇ ਜਿਹੜੀ ਸਲਾਹ ਆ ਉਹ ਐਸਸੀ ਕਮਿਸ਼ਨ ਦੇ ਨਾਲ ਕਰਦਾ। ਜ਼ਿੰਮੇਵਾਰੀ ਵੀ ਬਣਦੀ ਹੈ, ਕਿਉਂਕਿ ਐਸਸੀ ਕਮਿਸ਼ਨ ਆ ਜਿਹੜਾ ਉਹ ਸੂਬੇ ਦੇ ਦਲਿਤਾਂ ਨੂੰ ਰਿਪਰੈਜ਼ੈਂਟ ਕਰਦਾ, ਉਹਨਾਂ ਦੇ ਹੱਕਾਂ ਦੀ ਸੁਰੱਖਿਆ ਦੇ ਲਈ ਕੰਮ ਕਰਦਾ। ਸੋ ਇੱਥੇ ਕਿਉਂਕਿ ਫਿਰ ਉੱਥੇ ਚੱਲਦਾ ਕਿ ਮਸਲਾ ਮਰਹੂਮ ਸਰਦਾਰ ਬੂਟਾ ਸਿੰਘ ਹੋਰਾਂ ਦੇ ਨਾਲ ਜੁੜਿਆ ਸੀ, ਹਾਲਾਂਕਿ ਉਹ ਵੀ ਕਾਂਗਰਸ ਦੇ ਹੀ ਸੀ, ਰਾਜਾ ਵੜਿੰਗ ਵੀ ਕਾਂਗਰਸ ਦੇ ਹੀ ਨੇ, ਈਵਨ ਕਾਂਗਰਸ ਦੇ ਇਸ ਵੇਲੇ ਰਾਜਾ ਵੜਿੰਗ ਪੰਜਾਬ ਦੇ ਪ੍ਰਧਾਨ ਨੇ, ਪਰ ਜੋ ਵੀ ਰਾਜਾ ਵੜਿੰਗ ਹੋਰਾਂ ਨੇ ਬੋਲਿਆ ਉਸ ਤੇ ਇਤਰਾਜ਼ ਜਤਾਇਆ ਗਿਆ, ਕਿਉਂਕਿ ਹੋ ਸਕਦਾ ਕਿ ਰਾਜਾ ਵੜਿੰਗ ਉਸ ਤਰੀਕੇ ਦੇ ਨਾਲ ਉਹਨਾਂ ਦੀ ਭਾਵਨਾ ਉਹ ਨਹੀਂ ਸੀ, ਪਰ ਜਿਹੜੀਆਂ ਗੱਲਾਂ ਬੋਲੀਆਂ ਗਈਆਂ ਰੰਗ ਕਾਲੇ ਨੂੰ ਲੈ ਕੇ, ਪੱਠੇ ਵੱਢਦੇ ਦੱਸਣ ਨੂੰ ਲੈ ਕੇ, ਉਹ ਜਿਹੜੀਆਂ ਪ੍ਰੈਜੈਂਟੇਸ਼ਨ ਆ ਉਹਨਾਂ ਦੀ ਉਹ ਗਲਤ ਹੋ ਗਈ।
ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ।
ਸੋ ਇਸ ਕਰਕੇ ਰਾਜਾ ਵੜਿੰਗ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਇਸ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕਾਫੀ ਵਧੀਆਂ ਨੇ। ਹੁਣ ਗੱਲ ਇਹ ਹੈ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਆਪਣੀ ਜਾਂਚ ਕਹਿ ਰਹੀ ਹੈ ਕਿ ਅਸੀਂ ਜਲਦੀ ਪੂਰੀ ਕਰ ਦਿਆਂਗੇ। ਇੱਕ ਵੱਡਾ ਸਵਾਲ ਇਹ ਬਣ ਰਿਹਾ ਕਿ ਜਿਸ ਤਰੀਕੇ ਦੇ ਨਾਲ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਬੀਰ ਸਿੰਘ ਗੜੀ ਹੋਰਾਂ ਨੇ ਕਿਹਾ ਕਿ ਰਾਜਾ ਵੜਿੰਗ ਹੈ, ਕੋਈ ਰੋਬਿਨ ਹੁੱਡ ਤਾਂ ਨਹੀਂ, ਤਾਂ ਕੀ ਹੁਣ ਇਸ ਦਾ ਪ੍ਰੈਸ਼ਰ ਪੁਲਿਸ ਤੇ ਪਊਗਾ ਕਿ ਪੁਲਿਸ ਰਾਜਾ ਵੜਿੰਗ ਨੂੰ ਵਾਕਈ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਗ੍ਰਿਫਤਾਰ ਵੀ ਕਰ ਸਕਦੀ ਹੈ? ਸੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਦੇਖਣ ਨੂੰ ਮਿਲੂਗਾ। ਪਰ ਕਿਉਂਕਿ ਲਗਾਤਾਰ ਵੀਡੀਓ ਸਾਹਮਣੇ ਆ ਰਹੀਆਂ ਪੇਸ਼ੀ ਦੀਆਂ, ਸੋ ਇਸ ਕਰਕੇ ਇਹ ਕੱਲ੍ਹ ਜਿਹੜੀ ਦਸ, ਮੰਨ ਲਓ ਕਿ ਪਰਸੋਂ ਦਸ ਨਵੰਬਰ ਨੂੰ ਜਿਹੜੀ ਡੀਐਸਪੀ ਸਾਹਿਬ ਕਪੂਰਥਲਾ ਦੇ ਨੇ ਉਹ ਪੇਸ਼ ਹੋਏ ਸੀ, ਤਾਂ ਉਹਦੀ ਵੀ ਜਿਹੜੀ ਵੀਡੀਓਗ੍ਰਾਫੀ ਹੈ ਉਹ ਗੜੀ ਸਾਹਿਬ ਦੇ ਵੱਲੋਂ ਲੋਕਾਂ ਦੇ ਸਾਹਮਣੇ ਜਨਤਕ ਕੀਤੀ ਗਈ। ਤੁਸੀਂ ਦੇਖੀ, ਅਸੀਂ ਦੇਖੀ। ਸੋ ਇਸ ਤਰੀਕੇ ਦੇ ਨਾਲ ਕਮਿਸ਼ਨ ਆਪਣੀਆਂ ਪਾਵਰਾਂ ਵਰਤ ਰਿਹਾ। ਕਮਿਸ਼ਨ ਦਲਿਤ ਭਾਈਚਾਰੇ ਦੀ ਸੁਰੱਖਿਆ, ਉਹਨਾਂ ਦੇ ਮਾਨ ਸਨਮਾਨ ਦੇ ਲਈ ਕੰਮ ਕਰਦਾ ਰਿਹਾ, ਕੰਮ ਕਰਦਾ ਰਹੂਗਾ। ਪਰ ਦੇਖਣਾ ਇਹ ਹੈ ਕਿ ਰਾਜਾ ਵੜਿੰਗ ਵਾਲੇ ਮਾਮਲੇ ਦੇ ਵਿੱਚ ਹੁਣ ਪੁਲਿਸ ਕਾਰਵਾਈ ਕਿੱਦਾਂ ਕਰਦੀ ਹੈ। ਪਰ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਿੰਦੇ ਹਾਂ ਕਿ ਐਸਸੀ ਕਮਿਸ਼ਨ ਦੇ ਵੱਲੋਂ ਇੱਕ ਦੂਸਰਾ ਨੋਟਿਸ ਐਲਓਪੀ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਨੂੰ ਵੀ ਭੇਜਿਆ ਹੋਇਆ। ਬਾਬਾ ਜੀਵਨ ਸਿੰਘ ਦੀ ਇੱਕ ਪੋਸਟਰ ਦੇ ਉੱਤੇ ਪਿੱਛੇ ਫੋਟੋ ਸੀ, ਤੁਸੀਂ ਦੇਖਿਆ ਹੋਣਾ, ਤੇ ਸੈਂਟਰ ਦੇ ਵਿੱਚ ਬਾਬਾ ਜੀਵਨ ਸਿੰਘ ਹੋਰਾਂ ਦੀ ਫੋਟੋ ਲੱਗੀ ਆ ਤੇ ਫੋਟੋ ਦੇ ਉੱਪਰ ਕਾਂਗਰਸੀ ਆਗੂਆਂ ਦੇ, ਖਾਸ ਇਹਨਾਂ ਦੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀਆਂ ਤਸਵੀਰਾਂ ਨੇ। ਸੋ ਇਹਦੇ ਤੇ ਵੀ ਇਤਰਾਜ਼ ਜਤਾਇਆ ਗਿਆ ਕਿ ਬਾਬਾ ਜੀਵਨ ਸਿੰਘ ਦੀ ਫੋਟੋ ਦੇ ਉੱਪਰ ਫੋਟੋਆਂ ਤੁਸੀਂ ਕਿਵੇਂ ਲਾਤੀਆਂ। ਵਾਕਈ ਉਹ ਗਲਤੀ ਸੀ ਇੱਕ ਵੱਡੀ, ਜਦੋਂ ਇਹ ਫਲੈਕਸ ਜਾਂ ਬੋਰਡ ਪ੍ਰਿੰਟ ਕੀਤਾ ਗਿਆ ਧਿਆਨ ਦੇਣਾ ਚਾਹੀਦਾ ਸੀ ਕਾਂਗਰਸ ਪਾਰਟੀ ਨੂੰ, ਉਹਦੇ ਨੁਮਾਇੰਦਿਆਂ ਨੂੰ, ਕਿ ਬਾਬਾ ਜੀਵਨ ਸਿੰਘ ਦੀ ਫੋਟੋ ਦੇ ਉੱਪਰ ਕੋਈ ਫੋਟੋ ਨਹੀਂ ਹੋਣੀ ਚਾਹੀਦੀ ਸੀ, ਉਹਨਾਂ ਦੀ ਫੋਟੋ ਦੇ ਨੀਚੇ ਫੋਟੋਆਂ ਜ਼ਰੂਰ ਲੱਗੀਆਂ ਹੋਣੀਆਂ ਚਾਹੀਦੀਆਂ ਸੀ। ਖੈਰ, ਉਸ ਮਾਮਲੇ ਦੇ ਵਿੱਚ ਵੀ ਜਿਹੜੇ ਪ੍ਰਤਾਪ ਸਿੰਘ ਬਾਜਵਾ ਦੀ ਪੇਸ਼ੀ ਕਮਿਸ਼ਨ ਦੇ ਅੱਗੇ ਉੱਨੀ ਨਵੰਬਰ ਨੂੰ ਹੈ। ਸੋ ਕਿਹਾ ਗਿਆ ਸੀ ਪਰਸਨਲੀ ਕਿ ਬਾਜਵਾ ਸਾਹਿਬ ਪੇਸ਼ ਹੋਣ, ਦੇਖਣਾ ਇਹ ਹੈ ਕਿ ਪੇਸ਼ ਹੁੰਦੇ ਨੇ ਬਾਜਵਾ ਸਾਹਿਬ ਜਾਂ ਨਹੀਂ। ਦੂਸਰੇ ਪਾਸੇ ਰਾਜਾ ਵੜਿੰਗ ਨੂੰ ਵੀ ਪਰਸਨਲੀ ਹਦਾਇਤ ਦਿੱਤੀ ਗਈ ਸੀ ਕਿ ਉਹ ਕਮਿਸ਼ਨ ਦੇ ਅੱਗੇ ਪੇਸ਼ ਹੋਣ। ਉਹ ਵੀ ਦੇਖਣਾ ਹੁਣ ਕਿ ਰਾਜਾ ਵੜਿੰਗ ਕਦੋਂ ਕੁ ਕਮਿਸ਼ਨ ਦੇ ਅੱਗੇ ਪੇਸ਼ ਹੁੰਦੇ ਨੇ। ਤੁਸੀਂ ਤੁਹਾਡਾ ਕੋਈ ਹੋਰ ਸਵਾਲ ਹੋਵੇ ਜਾਂ ਕੋਈ ਹੋਰ ਜਾਣਕਾਰੀ ਤੁਹਾਨੂੰ ਲੱਗਦਾ ਕਿ ਦੱਸਣੀ ਬਾਕੀ ਹੈ ਜਾਂ ਤੁਹਾਡੇ ਮਨ 'ਚ ਕੋਈ ਜਾਣਕਾਰੀ ਵਾਲਾ ਸਵਾਲ ਹੈ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਵੀਡੀਓ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਉਹ ਸਵਾਲਾਂ ਦੇ ਜਵਾਬ ਵੀ ਅਸੀਂ ਲੱਭ ਕੇ ਤੁਹਾਡੇ ਤੱਕ ਪਹੁੰਚਾ ਸਕੀਏ। ਬਹੁਤ ਬਹੁਤ ਧੰਨਵਾਦ।